ਇਹ ਤਸਵੀਰ ਤੁਹਾਨੂੰ ਸਕਾਰਪੀਓ ਗੱਡੀ, ਜਿਹੜੀ ਕਿ ਕਾਲੀ ਗੱਡੀ ਆ, ਲੇਟੈਸਟ ਮਾਡਲ ਆ, ਉਹਦੇ ਭਿਆਨਕ ਐਕਸੀਡੈਂਟ ਦੀ ਦਿਖਾ ਰਹੇ ਆ। ਰੂਹ ਕੰਬ ਜਾਂਦੀ ਆ ਇਹ ਐਕਸੀਡੈਂਟ ਦੇਖ ਕੇ। ਹੁਣ ਪਤਾ ਨਹੀਂ ਹੈ ਕਿ ਇਹ ਤੇਜ਼ ਰਫ਼ਤਾਰ ਗੱਡੀ ਦਾ ਕਹਿਰ ਹੈ, ਬੈਲੈਂਸ ਵਿਗੜਿਆ ਮੁੰਡਿਆਂ ਦੇ ਕੋਲੋਂ ਜਾਂ ਫਿਰ ਕੀ ਹੋਇਆ। ਅਚਾਨਕ ਗੱਡੀ ਜਿਹੜੀ ਹੈ ਉਹ ਜਾਂਦੀ ਹੈ। ਪੂਰੇ ਸ਼ਾਟ ਤੁਹਾਨੂੰ ਦਿਖਾ ਰਹੇ। ਦੇਖੋ, ਇਹ ਤਸਵੀਰ ਤੇਜ਼ ਗੱਡੀ ਦੀ ਆ ਔਰ ਅਚਾਨਕ ਇਹ ਗੱਡੀ ਨਿੰਮ ਦੇ ਨਾਲ ਟਕਰਾਉਂਦੀ ਹੈ ਔਰ ਉਸ ਤੋਂ ਬਾਅਦ ਉਹ ਗੱਡੀ ਜਿਹੜੀ ਲਾਗੇ ਖੜੀ ਹੈ, ਉਹਦੇ ਚੋਂ ਬੰਦੇ ਨਿਕਲਦੇ ਆ। ਖੁਦਾ ਨਾ ਖਾਸਤਾ ਜਿਹੜੀ ਗੱਡੀ ਆਲਟੋ ਖੜੀ ਆ, ਜੇ ਉੱਥੇ ਨਿੰਮ ਦਾ ਰੁੱਖ ਨਾ ਹੁੰਦਾ ਤੇ ਆਲਟੋ 'ਚ ਵੱਜਣੀ ਸੀ। ਉਹ ਜਿਹੜੇ ਬੰਦੇ ਉਤਰੇ ਆ, ਉਹਨਾਂ ਦੀ ਤੇ ਥੈਂ ਮੌਤ ਹੋ ਜਾਣੀ ਸੀ, ਜਿੱਡੀ ਤੇਜ਼ ਆ। ਇਹ ਗੱਡੀ ਦਾ ਚਾਲਕ ਜਿਹੜਾ ਆ, ਉਹ ਜਿਹੜਾ ਕਹਿ ਲਈਏ ਕਿ ਸ਼ੀਸ਼ਾ ਜਿਹੜਾ ਹੈ ਅੱਗੇ ਲੱਗਾ, ਉਹ ਪਾੜ ਕੇ ਬਾਹਰ ਭੁੜਕ ਕੇ ਨਿਕਲਿਆ। ਫਿਰ ਆਹ ਦੇਖੋ, ਬੇਹੋਸ਼ ਹੁੰਦਾ ਆ, ਫਿਰ ਉਹਨੂੰ ਉਠਾਲਦੇ ਆ ਔਰ ਫਿਰ ਕੱਢਿਆ ਜਾਂਦਾ। ਜਿਹੜਾ ਨਾਲ ਦੀ ਸੀਟ ਤੇ ਬੈਠਾ, ਉਹਦੀ ਹਾਲਤ ਬਹੁਤ ਗੰਭੀਰ ਹੈ। ਪਰ ਸਵਾਲ ਇਹ ਖੜਾ ਹੁੰਦਾ ਆ ਵੀ ਇਹ ਤੇਜ਼ਬਾਜ਼ੀ ਕਰਕੇ ਸਭ ਕੁਝ ਹੋਇਆ ਜਾਂ ਫਿਰ ਕਿਵੇਂ ਹੋਇਆ? ਪਰ ਇਹ ਐਕਸੀਡੈਂਟ ਬਹੁਤ ਵੱਡਾ ਕਹਿਰ ਹੈ। ਬਚੋ, ਜੇ ਤੁਹਾਡੇ ਕੋਲੇ ਗੱਡੀਆਂ ਨੇ ਤੇ ਉਹਨਾਂ ਦੀ ਜਿਹੜੀ ਸਪੀਡ ਹੈ ਉਸ ਨੂੰ ਜਿਹੜਾ ਆ ਬਹੁਤ ਸੁਹਿਰਦ ਤਰੀਕੇ ਨਾਲ ਚਲਾਓ। ਇਹ ਪਿੱਛੋਂ ਬਹੁਤ ਤੇਜ਼ ਆ ਰਹੀ ਹੈ। ਇਹ ਫਿਰੋਜ਼ਪੁਰ ਦਾ ਕੋਈ ਪਿੰਡ ਹੈ, ਉਹਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸ਼ਾਇਦ ਨਵੀਂ ਸਕਾਰਪੀਓ ਲਈ ਹੈ, ਜਿਸ ਨੂੰ ਜਿਹੜਾ ਆ, ਆਹ ਦੇਖੋ ਪੂਰਾ ਗੱਡੀ ਦਾ ਕੀ ਹਾਲ ਕਰ ਦਿੱਤਾ ਇਹਨਾਂ ਨੇ ਮਿੰਟਾਂ ਸਕਿੰਟਾਂ ਦੇ ਵਿੱਚ। ਪਰ ਖੁਦਾ ਨਾ ਖਾਸਤਾ ਜੇ ਕੁਝ ਹੋ ਜਾਂਦਾ ਤਾਂ ਫਿਰ ਇਹ ਧਰੀਆਂ ਰਹਿ ਜਾਣੀਆਂ ਸੀਗੀਆਂ। ਆਹ ਨਿੰਮ ਦਾ ਕਰਕੇ ਉਹ ਦੂਸਰੀ ਗੱਡੀ ਵਾਲੇ ਵੀ ਬਚ ਗਏ। ਉਹ ਵਿਚਾਰੇ ਆਪਣੀ ਗੱਡੀ 'ਚ ਦੋ ਜੀ ਬੈਠੇ ਹੋਏ ਸੀਗੇ, ਪਰ ਜੇ ਨਿੰਮ ਨਾ ਹੁੰਦੀ ਤੇ ਗੱਡੀ ਜਿੰਨੀ ਸਪੀਡ ਦੇ ਨਾਲ ਉਹਨਾਂ ਦੇ ਨਾਲ ਵੱਜਦੀ ਹੈ ਤੇ ਉਹਨਾਂ ਦਾ ਬਹੁਤ ਨੁਕਸਾਨ ਹੋ ਜਾਣਾ ਸੀਗਾ। ਇਹ ਸਪੀਡ ਜਿਹੜੀ ਆ, ਇਸ ਦੇ ਨਾਲ ਖੇਲਣਾ ਜਿਹੜਾ ਆ ਉਹ ਬੰਦ ਕਰ ਦੇਣਾ ਚਾਹੀਦਾ, ਨਹੀਂ ਤੇ ਬਹੁਤਾ ਨੁਕਸਾਨ ਹੋ ਜਾਣਾ ਸੀਗਾ। ਪਰ ਫਿਲਹਾਲ ਇਹ ਵੀਡੀਓ ਜਿਹੜੀ ਆ ਤੁਹਾਡੇ ਸਾਹਮਣੇ ਆ ਔਰ ਇਹ ਵੀਡੀਓ ਦੇਖ ਕੇ ਆਪ ਦੇ ਰੌਂਗਟੇ ਖੜੇ ਹੁੰਦੇ ਆ ਕਿ ਗੱਡੀ ਤੇਜ਼ ਚਲਾਉਣ ਡਏ ਆ, ਯਾਨੀ ਕਿ ਕਿਸੇ ਦਾ ਡਰ ਨਹੀਂ, ਡੁੱਕਰ ਨਹੀਂ, ਯਾਨੀ ਸਪੀਡ ਦੇ ਨਾਲ ਖੇਲਣਾ। ਪਰ ਜਦੋਂ ਸਪੀਡ ਇਹਨਾਂ ਦੇ ਨਾਲ ਖੇਲਦੀ ਆ ਤੇ ਫਿਰ ਆਹ ਮੰਜ਼ਰ ਹੁੰਦਾ ਆ ਜਿਹੜਾ ਇਸ ਸਮੇਂ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਿਹਾ। ਤੇਜ਼ ਰਫ਼ਤਾਰ ਗੱਡੀ ਦਾ ਕਹਿਰ ਹੈ ਔਰ ਇਸ ਗੱਡੀ ਨੇ ਜੋ ਕੀਤਾ ਆ ਉਹ ਤੁਹਾਡੀ ਸਕਰੀਨ ਦੇ ਉੱਤੇ ਆ ਕਿ ਕਿਵੇਂ ਇਹ ਦੋ ਮੁੰਡੇ ਸ਼ਾਇਦ ਝੂਟਾ ਲੈਣ ਨਿਕਲੇ ਨੇ ਜਾਂ ਪਤਾ ਨਹੀਂ ਕੀ ਕਰਨ ਨਿਕਲਣੇ ਨੇ, ਪਰ ਇਹਨਾਂ ਦੀ ਸਪੀਡ ਦੇ ਚੱਕਰ ਦੇ ਵਿੱਚ ਇਹਨਾਂ ਦੀ ਜਾਨ ਦੇ ਉੱਤੇ ਬਣੀ ਹੋਈ ਹੈ। ਨਾਲ ਦਾ ਮੁੰਡਾ ਜਿਹੜਾ ਸੀਟ ਦੇ ਉੱਤੇ ਬੈਠਾ, ਇਹ ਡਰਾਈਵਰ ਆ ਸਰਦਾਰ ਸਾਹਿਬ, ਨਾਲ ਦੇ ਜਿਹੜੇ ਮੁੰਡੇ ਨਾ ਉਹਦੀ ਹਾਲਤ ਬਹੁਤ ਗੰਭੀਰ ਹੈ, ਖੂਨ ਨਿਕਲਣ ਨਾਲ ਲੱਥਪੱਥ ਹੈ। ਉਸ ਨੂੰ ਤਾਂ ਹਸਪਤਾਲ ਲੈ ਕੇ ਗਏ ਨੇ ਔਰ ਇਹਨੂੰ ਵੀ ਲੈ ਕੇ ਗਏ ਨੇ, ਕਿਉਂਕਿ ਬਹੁਤ ਤੇਜ਼ ਆ ਰਹੇ ਸੀਗੇ। ਜੇ ਗੱਡੀ ਜਿਹੜੀ ਹੈ ਇਹ ਨਿੰਮ 'ਚ ਨਾ ਵੱਜਦੀ ਤੇ ਇਹਨਾਂ ਨੇ ਆਹ ਆਲਟੋ ਗੱਡੀ ਵਾਲੇ ਦੋਨੇ ਜਣੇ ਉਹ ਲੈ ਬੈਠਣੇ ਸੀ ਨਾਲ। ਸਪੀਡ ਜਿਹੜੀ ਹੈ, ਕਿਉਂਕਿ ਕਈ ਵਾਰ ਸਾਧਨ ਦੇ ਅੰਦਰ ਬੈਠਿਆਂ ਸਾਨੂੰ ਸਪੀਡ ਦਾ ਅੰਦਾਜ਼ਾ ਵੀ ਨਹੀਂ ਹੁੰਦਾ ਹੈਗਾ। ਇਹ ਸੜਕ ਕੋਈ ਨੈਸ਼ਨਲ ਹਾਈਵੇ ਜਾਂ ਫਰੀਵੇ ਨਹੀਂ ਹੈਗਾ ਜਿੱਥੇ ਤੁਸੀਂ ਬਹੁਤ ਤੇਜ਼ ਗੱਡੀ ਚਲਾ ਲਓ ਤੇ ਤੁਹਾਡਾ ਕੱਖ ਨਹੀਂ ਵਿਗੜਨ ਵਾਲਾ। ਇਹ ਪਿੰਡਾਂ ਦੇ ਰਾਹ ਆ, ਇੱਥੇ ਤੁਹਾਨੂੰ ਕੰਟਰੋਲ ਕਰਕੇ ਚਲਾਉਣਾ ਪੈਣਾ ਆ। ਕੋਈ ਬੱਚਿਆਂ ਨੂੰ ਸਕੂਲੋਂ ਛੁੱਟੀ ਹੁੰਦੀ ਆ, ਕੋਈ ਮਾਈਆਂ ਨਿਕਲਦੀਆਂ ਨੇ, ਪਰ ਅਸੀਂ ਸ਼ਾਇਦ ਗੱਡੀ 'ਚ ਬਹਿ ਕੇ ਸਾਰੀਆਂ ਚੀਜ਼ਾਂ ਭੁੱਲ ਜਾਂਦੇ ਆ। ਸਾਨੂੰ ਪਤਾ ਨਹੀਂ ਲੱਗਦਾ ਵੀ ਬੜੇ ਸਾਰੇ ਪਰਿਵਾਰ ਇਹਨਾਂ ਸੜਕਾਂ ਦੇ ਉੱਤੇ ਆ। ਜੇ ਸਾਡੇ ਕੋਲੇ ਗੱਡੀ ਆ ਤੇ ਕੋਈ ਸਾਈਕਲ, ਮੋਟਰਸਾਈਕਲ, ਸਕੂਟਰ ਤੇ ਕੋਈ ਤੁਰ ਕੇ ਵੀ ਆ। ਔਰ ਇਹ ਗੱਡੀ ਦੀ ਸੀਸੀਟੀਵੀ ਵੀਡੀਓ ਤੁਹਾਨੂੰ ਅਸੀਂ ਪੂਰਾ ਦਿਖਾ ਰਹੇ, ਕਿਉਂਕਿ ਪੂਰਾ ਐਕਸੀਡੈਂਟ ਦਾ ਮੰਜ਼ਰ ਇਹ ਸੀਸੀਟੀਵੀ 'ਚ ਕੈਦ ਹੋਇਆ ਆ ਔਰ ਇਹ ਤੁਹਾਡੀ ਸਕਰੀਨ ਦੇ ਉੱਤੇ ਆ। ਔਰ ਤੁਸੀਂ ਦੇਖੋ ਕਿੱਡਾ ਵੱਡਾ ਕਹਿਰ ਹੈ, ਕਿੱਡਾ ਵੱਡਾ ਕਹਿਰ ਹੈ ਕਿ ਕਿਵੇਂ ਇਹ ਮੁੰਡੇ ਜਿਹੜੇ ਨਿਕਲਦੇ ਆ, ਗੱਡੀ 'ਚ ਝੂਟਾ ਸ਼ਾਇਦ ਲੈਣ ਜਾਂ ਕੋਈ ਕੰਮ ਕਾਰ ਨਿਕਲਦੇ ਆ, ਕਿੰਨੀ ਤੇਜ਼ ਆਉਂਦੇ ਆ, ਫਿਰ ਇਹ ਸਪੀਡ ਕੰਟਰੋਲ ਨਹੀਂ ਹੋਈ, ਅਚਾਨਕ ਨਿੰਮ 'ਚ ਵੱਜੀ ਆ ਔਰ ਗੱਡੀ ਜਿਹੜੀ ਉੱਥੇ ਰੁਕਦੀ ਹੈ। ਨਹੀਂ ਤਾਂ ਜੇ ਨਿੰਮ 'ਚ ਵੱਜਣ ਤੋਂ ਬਾਅਦ ਵੀ ਨਾ ਰੁਕਦੀ ਤਾਂ ਇਹਨਾਂ ਦਾ ਉਹ ਦੋ ਗੱਡੀ ਵਾਲੇ ਜਿਹੜੇ ਲਾਗੇ ਖੜੇ ਨੇ ਉਹਨਾਂ ਦਾ ਬਹੁਤ ਨੁਕਸਾਨ ਹੋ ਜਾਣਾ ਸੀ। ਫਿਲਹਾਲ ਇਹ ਵੀਡੀਓ ਪੂਰੀ ਸੀਸੀਟੀਵੀ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਇਹ ਪੂਰਾ ਐਕਸੀਡੈਂਟ ਹੋਇਆ।
ਇਹ ਸਰ ਸਤੀਏ ਵਾਲਾ ਚੌਂਕ ਹੈ ਜੀ। ਇਹ ਆਪਣੀ ਕਲੋਨੀ ਹੈ ਗਿਲਕੋ ਵਿਊ, ਤੇ ਇਧਰੋਂ ਵਜੀਦਪੁਰ ਵੱਲੋਂ ਆਪਣਾ ਸਾਧਨ ਆਉਂਦੇ ਆ। ਇੱਕ ਗੱਡੀ ਸਕਾਰਪੀਓ ਆਈ ਸੀ, ਜਦੋਂ ਆਈ ਹੈ ਤੇ ਇਸ ਨਿੰਮ ਦੇ ਨਾਲ ਟਕਰਾਈ ਹੈ ਜੀ। ਇਸ ਨਿੰਮ ਦੇ ਨਾਲ ਟਕਰਾਉਣ ਦੇ ਨਾਲ ਜਿਹੜੇ ਸੀ ਉਹ ਸਵਾਰੀਆਂ ਵੇਖੀਆਂ ਅਸੀਂ ਜਦੋਂ ਆ ਕੇ ਸੰਭਾਲਿਆ ਤੇ ਮੁੰਡਾ ਜਿਹੜਾ ਸੀ ਉਹ ਸੀਸੇ ਵਿੱਚੋਂ ਬਾਹਰ ਆ ਰਿਹਾ ਸੀ ਤੇ ਉਹ ਸਹੀ ਸੀ, ਯਾਨੀ ਕਿ ਕੁਝ ਟਾਈਮ ਦੇ ਵਿੱਚ ਉਹ ਬਾਹਰ ਆ ਕੇ ਬੈਠ ਗਿਆ। ਦੂਸਰਾ ਮੁੰਡਾ ਜਿਹੜਾ ਥੋੜਾ ਜਿਹਾ ਉਹਨੂੰ ਚੋਟ ਲੱਗੀ ਸੀ, ਪਰ ਉਹ ਸਾਰਿਆਂ ਨੇ ਰਲ ਕੇ ਉਹਨੂੰ ਵੀ ਉਹਨੂੰ ਕੱਢ ਲਿਆ। ਲੇਕਿਨ ਇੱਕ ਬੜੀ ਵੱਡੀ ਇਹਦੇ 'ਚ ਗੱਲ ਹੋਈ ਕਿ ਜਿਹੜੇ ਸਾਹਮਣੇ ਗੱਡੀ ਖੜੀ ਸੀ, ਇਹ ਨਿੰਮ ਨਾ ਹੁੰਦੀ ਤੇ ਉਹ ਗੱਡੀ ਦੇ ਨਾਲ ਉਹ ਗੱਡੀ ਟਕਰਾ ਕੇ ਉਹ ਦੋ ਸ਼ਖਸ ਉਹਦੇ ਵਿੱਚ ਸਨ ਤੇ ਉਹਨਾਂ ਦਾ ਜਾਨੀ ਮਾਲ ਨੁਕਸਾਨ ਜ਼ਿਆਦਾ ਹੋ ਸਕਦਾ ਸੀ। ਕਿਉਂਕਿ ਨਿੰਮ ਦੇ ਕਰਕੇ ਨੁਕਸਾਨ ਹੋਣੋਂ ਕਾਫੀ ਬਚ ਗਿਆ। ਗੱਡੀ ਜ਼ਰੂਰ ਡੈਮੇਜ ਹੋ ਗਈ ਹੈ, ਪਰ ਜਾਨੀ ਇੰਨਾ ਨੁਕਸਾਨ ਨਹੀਂ ਹੋਇਆ।
ਦੋ ਜਣੇ ਘਾਇਲ ਹੋਏ ਨੇ?
ਹਾਂਜੀ, ਹਾਂਜੀ, ਦੋ ਜਣੇ ਘਾਇਲ ਹੋਏ ਆ ਜੀ ਇਹਦੇ ਵਿੱਚ।
ਤਾਂ ਲੋਕਾਂ ਨੇ ਫਿਰ ਬਾਹਰ ਕੱਢਿਆ ਉਹਨਾਂ ਨੂੰ?
ਹਾਂਜੀ, ਹਾਂਜੀ, ਲੋਕਾਂ ਦੇ ਜਿਹੜੇ ਲੋਕਲ ਸੀ, ਉਹ ਵੀ ਨਾਲੋਂ ਨਾਲ ਹੀ, ਰੋਡ ਚੱਲਦਾ ਹੈ ਜੀ, ਜਿੰਨਾ ਵੀ ਦੇਖਿਆ ਨਾਲੋਂ ਨਾਲ ਆ ਗਏ ਔਰ ਨਾਲੋਂ ਨਾਲ ਹੀ ਉਹਨਾਂ ਨੂੰ ਕੱਢ ਲਿਆ। ਜਿਹੜਾ ਪਹਿਲਾ ਮੁੰਡਾ ਸੀ, ਉਹ ਤਾਂ ਵੈਸੇ ਸੀਸੇ ਵਿੱਚ ਹੀ ਉਛਲ ਕੇ ਬਾਹਰ ਆ ਗਿਆ ਸੀ ਤੇ ਉਹ ਸਹੀ ਸੀ, ਉਹਨੂੰ ਫਿਰ ਇੱਥੇ ਬਿਠਾ ਕੇ ਪਾਣੀ ਪੂਣੀ ਪਿਲਾਇਆ, ਉਹ ਹੋਸ਼ ਵਾਦੇ ਪੂਰਾ ਸੀ। ਜਿਹੜਾ ਦੂਸਰਾ ਮੁੰਡਾ ਸੀ, ਉਹ ਕੁਛ ਟਾਈਮ ਬੇਹੋਸ਼ ਹੋਇਆ, ਫਿਰ ਉਹਨੂੰ ਵੀ ਥੋੜੀ ਜਿਹੀ ਹੋਸ਼ ਆ ਗਈ ਹੈ ਤੇ ਉਹਨੂੰ ਫਿਰ ਕਟਰ ਨਾਲ ਕੱਟ ਕੇ ਉਹ ਨਿੱਕ ਤਾਕੀ ਜੀ, ਉਹਨੂੰ ਸੇਫਲੀ ਬਾਹਰ ਕੱਢ ਕੇ ਤੇ ਫਿਰ ਇੱਥੋਂ ਲੈ ਗਏ ਸੀ ਹਸਪੀਟਲ ਤੇ ਗੱਡੀ ਵੀ ਲੈ ਗਏ ਸੀ।
ਇਹ ਤਸਵੀਰ ਤੁਹਾਨੂੰ ਸਕਾਰਪੀਓ ਗੱਡੀ, ਜਿਹੜੀ ਕਿ ਕਾਲੀ ਗੱਡੀ ਆ, ਲੇਟੈਸਟ ਮਾਡਲ ਆ, ਉਹਦੇ ਭਿਆਨਕ ਐਕਸੀਡੈਂਟ ਦੀ ਦਿਖਾ ਰਹੇ ਆ। ਰੂਹ ਕੰਬ ਜਾਂਦੀ ਆ ਇਹ ਐਕਸੀਡੈਂਟ ਦੇਖ ਕੇ। ਹੁਣ ਪਤਾ ਨਹੀਂ ਹੈ ਕਿ ਇਹ ਤੇਜ਼ ਰਫ਼ਤਾਰ ਗੱਡੀ ਦਾ ਕਹਿਰ ਹੈ, ਬੈਲੈਂਸ ਵਿਗੜਿਆ ਮੁੰਡਿਆਂ ਦੇ ਕੋਲੋਂ ਜਾਂ ਫਿਰ ਕੀ ਹੋਇਆ। ਅਚਾਨਕ ਗੱਡੀ ਜਿਹੜੀ ਹੈ ਉਹ ਜਾਂਦੀ ਹੈ। ਪੂਰੇ ਸ਼ਾਟ ਤੁਹਾਨੂੰ ਦਿਖਾ ਰਹੇ। ਦੇਖੋ, ਇਹ ਤਸਵੀਰ ਤੇਜ਼ ਗੱਡੀ ਦੀ ਆ ਔਰ ਅਚਾਨਕ ਇਹ ਗੱਡੀ ਨਿੰਮ ਦੇ ਨਾਲ ਟਕਰਾਉਂਦੀ ਹੈ ਔਰ ਉਸ ਤੋਂ ਬਾਅਦ ਉਹ ਗੱਡੀ ਜਿਹੜੀ ਲਾ ਕੇ ਖੜੀ ਹੈ, ਉਹਦੇ ਚੋਂ ਬੰਦੇ ਨਿਕਲਦੇ ਆ। ਖੁਦਾ ਨਾ ਖਾਸਤਾ ਜਿਹੜੀ ਗੱਡੀ ਆਲਟੋ ਖੜੀ ਆ, ਜੇ ਇੱਥੇ ਨਿੰਮ ਦਾ ਰੁੱਖ ਨਾ ਹੁੰਦਾ ਤੇ ਆਲਟੋ 'ਚ ਵੱਜਣੀ ਸੀ। ਉਹ ਜਿਹੜੇ ਬੰਦੇ ਉਤਰੇ ਆ, ਉਹਨਾਂ ਦੀ ਤੇ ਥੈਂ ਮੌਤ ਹੋ ਜਾਣੀ ਸੀ, ਜਿੱਡੀ ਤੇਜ਼ ਆ। ਇਹ ਗੱਡੀ ਦਾ ਚਾਲਕ ਜਿਹੜਾ ਆ, ਉਹ ਜਿਹੜਾ ਕਹਿ ਲਈਏ ਕਿ ਸ਼ੀਸ਼ਾ ਜਿਹੜਾ ਹੈ ਅੱਗੇ ਲੱਗਾ, ਉਹ ਪਾੜ ਕੇ ਬਾਹਰ ਭੁੜਕ ਕੇ ਨਿਕਲਿਆ। ਫਿਰ ਆਹ ਦੇਖੋ, ਬੇਹੋਸ਼ ਹੁੰਦਾ ਆ, ਫਿਰ ਉਹਨੂੰ ਉਠਾਲਦੇ ਆ ਔਰ ਫਿਰ ਕੱਢਿਆ ਜਾਂਦਾ। ਜਿਹੜਾ ਨਾਲ ਦੀ ਸੀਟ ਤੇ ਬੈਠਾ, ਉਹਦੀ ਹਾਲਤ ਬਹੁਤ ਗੰਭੀਰ ਹੈ। ਪਰ ਸਵਾਲ ਇਹ ਖੜਾ ਹੁੰਦਾ ਆ ਵੀ ਇਹ ਤੇਜ਼ਬਾਜ਼ੀ ਕਰਕੇ ਸਭ ਕੁਝ ਹੋਇਆ ਜਾਂ ਫਿਰ ਕਿਵੇਂ ਹੋਇਆ, ਪਰ ਇਹ ਐਕਸੀਡੈਂਟ ਬਹੁਤ ਵੱਡਾ ਕਹਿਰ ਹੈ। ਬਚੋ, ਜੇ ਤੁਹਾਡੇ ਕੋਲੇ ਗੱਡੀਆਂ ਨੇ ਤੇ ਉਹਨਾਂ ਦੀ ਜਿਹੜੀ ਸਪੀਡ ਹੈ ਉਸ ਨੂੰ ਜਿਹੜਾ ਆ ਬਹੁਤ ਸੁਹਿਰਦ ਤਰੀਕੇ ਨਾਲ ਚਲਾਓ। ਇਹ ਪਿੱਛੋਂ ਬਹੁਤ ਤੇਜ਼ ਆ ਰਹੀ ਹੈ। ਇਹ ਫਿਰੋਜ਼ਪੁਰ ਦਾ ਕੋਈ ਪਿੰਡ ਹੈ, ਉਹਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸ਼ਾਇਦ ਨਵੀਂ ਸਕਾਰਪੀਓ ਲਈ ਹੈ, ਜਿਸ ਨੂੰ ਜਿਹੜਾ ਆ, ਆਹ ਦੇਖੋ ਪੂਰਾ ਗੱਡੀ ਦਾ ਕੀ ਹਾਲ ਕਰ ਦਿੱਤਾ ਇਹਨਾਂ ਨੇ ਮਿੰਟਾਂ ਸਕਿੰਟਾਂ ਦੇ ਵਿੱਚ। ਪਰ ਖੁਦਾ ਨਾ ਖਾਸਤਾ ਜੇ ਕੁਝ ਹੋ ਜਾਂਦਾ ਤਾਂ ਫਿਰ ਇਹ ਧਰੀਆਂ ਰਹਿ ਜਾਣੀਆਂ ਸੀਗੀਆਂ। ਆ ਨਿੰਮ ਦਾ ਕਰਕੇ ਉਹ ਦੂਸਰੀ ਗੱਡੀ ਵਾਲੇ ਵੀ ਬਚ ਗਏ, ਉਹ ਵਿਚਾਰੇ ਆਪਣੀ ਗੱਡੀ 'ਚ ਦੋ ਜੀ ਬੈਠੇ ਹੋਏ ਸੀਗੇ। ਪਰ ਜੇ ਨਿੰਮ ਨਾ ਹੁੰਦੀ ਤੇ ਗੱਡੀ ਜਿੰਨੀ ਸਪੀਡ ਦੇ ਨਾਲ ਉਹਨਾਂ ਦੇ ਨਾਲ ਵੱਜਦੀ ਹੈ ਤੇ ਉਹਨਾਂ ਦਾ ਬਹੁਤ ਨੁਕਸਾਨ ਹੋ ਜਾਣਾ ਸੀਗਾ। ਇਹ ਸਪੀਡ ਜਿਹੜੀ ਆ, ਇਸ ਦੇ ਨਾਲ ਖੇਲਣਾ ਜਿਹੜਾ ਆ, ਉਹ ਬੰਦ ਕਰ ਦੇਣਾ ਚਾਹੀਦਾ, ਨਹੀਂ ਤੇ ਬਹੁਤਾ ਨੁਕਸਾਨ ਹੋ ਜਾਣਾ ਸੀਗਾ। ਪਰ ਫਿਲਹਾਲ ਇਹ ਵੀਡੀਓ ਜਿਹੜੀ ਆ ਤੁਹਾਡੇ ਸਾਹਮਣੇ ਆ ਔਰ ਇਹ ਵੀਡੀਓ ਦੇਖ ਕੇ ਆਪ ਦੇ ਰੌਂਗਟੇ ਖੜੇ ਹੁੰਦੇ ਆ ਕਿ ਗੱਡੀ ਤੇਜ਼ ਚਲਾਉਣ ਡਏ ਆ, ਯਾਨੀ ਕਿ ਕਿਸੇ ਦਾ ਡਰ ਨਹੀਂ, ਡੁੱਕਰ ਨਹੀਂ, ਯਾਨੀ ਸਪੀਡ ਦੇ ਨਾਲ ਖੇਲਣਾ। ਪਰ ਜਦੋਂ ਸਪੀਡ ਇਹਨਾਂ ਦੇ ਨਾਲ ਖੇਲਦੀ ਆ ਤੇ ਫਿਰ ਆਹ ਮੰਜ਼ਰ ਹੁੰਦਾ ਆ।
ਜਿਹੜਾ ਇਸ ਸਮੇਂ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਿਹਾ ਤੇਜ਼ ਰਫ਼ਤਾਰ ਗੱਡੀ ਦਾ ਕਹਿਰ ਹੈ ਔਰ ਇਸ ਗੱਡੀ ਨੇ ਜੋ ਕੀਤਾ ਆ ਉਹ ਤੁਹਾਡੀ ਸਕਰੀਨ ਦੇ ਉੱਤੇ ਆ ਕਿ ਕਿਵੇਂ ਇਹ ਦੋ ਮੁੰਡੇ ਸ਼ਾਇਦ ਝੂਟਾ ਲੈਣ ਨਿਕਲੇ ਨੇ ਜਾਂ ਪਤਾ ਨਹੀਂ ਕੀ ਕਰਨ ਨਿਕਲਣੇ ਨੇ, ਪਰ ਇਹਨਾਂ ਦੀ ਸਪੀਡ ਦੇ ਚੱਕਰ ਦੇ ਵਿੱਚ ਇਹਨਾਂ ਦੀ ਜਾਨ ਦੇ ਉੱਤੇ ਬਣੀ ਹੋਈ ਹੈ। ਨਾਲ ਦਾ ਮੁੰਡਾ ਜਿਹੜਾ ਸੀਟ ਦੇ ਉੱਤੇ ਬੈਠਾ, ਇਹ ਡਰਾਈਵਰ ਆ ਸਰਦਾਰ ਸਾਹਿਬ, ਨਾਲ ਦੇ ਜਿਹੜੇ ਮੁੰਡੇ ਨਾ ਉਹਦੀ ਹਾਲਤ ਬਹੁਤ ਗੰਭੀਰ ਹੈ, ਖੂਨ ਨਿਕਲਣ ਨਾਲ ਲੱਥਪੱਥ ਹੈ, ਉਸ ਨੂੰ ਤਾਂ ਹਸਪਤਾਲ ਲੈ ਕੇ ਗਏ ਨੇ ਔਰ ਇਹਨੂੰ ਵੀ ਲੈ ਕੇ ਗਏ ਨੇ ਕਿਉਂਕਿ ਬਹੁਤ ਤੇਜ਼ ਆ ਰਹੇ ਸੀਗੇ। ਜੇ ਗੱਡੀ ਜਿਹੜੀ ਹੈ ਇਹ ਨਿੰਮ ਚ ਨਾ ਵੱਜਦੀ ਤੇ ਇਹਨਾਂ ਨੇ ਆਲਟੋ ਗੱਡੀ ਵਾਲੇ ਦੋਨੇ ਜਣੇ ਉਹ ਲੈ ਬੈਠਣੇ ਸੀ ਨਾਲ। ਸਪੀਡ ਜਿਹੜੀ ਹੈ, ਕਿਉਂਕਿ ਕਈ ਵਾਰ ਸਾਧਨ ਦੇ ਅੰਦਰ ਬੈਠਿਆਂ ਸਾਨੂੰ ਸਪੀਡ ਦਾ ਅੰਦਾਜ਼ਾ ਵੀ ਨਹੀਂ ਹੁੰਦਾ ਹੈਗਾ। ਇਹ ਸੜਕ ਕੋਈ ਨੈਸ਼ਨਲ ਹਾਈਵੇ ਜਾਂ ਫਰੀਵੇ ਨਹੀਂ ਹੈਗਾ ਜਿੱਥੇ ਤੁਸੀਂ ਬਹੁਤ ਤੇਜ਼ ਗੱਡੀ ਚਲਾ ਲਓ ਤੇ ਤੁਹਾਡਾ ਕੱਖ ਨਹੀਂ ਵਿਗੜਨ ਵਾਲਾ। ਇਹ ਪਿੰਡਾਂ ਦੇ ਰਾਹ ਆ, ਇੱਥੇ ਤੁਹਾਨੂੰ ਕੰਟਰੋਲ ਕਰਕੇ ਚਲਾਉਣਾ ਪੈਣਾ ਆ। ਕੋਈ ਬੱਚਿਆਂ ਨੂੰ ਸਕੂਲੋਂ ਛੁੱਟੀ ਹੁੰਦੀ ਆ, ਕੋਈ ਮਾਈਆਂ ਨਿਕਲਦੀਆਂ ਨੇ, ਪਰ ਅਸੀਂ ਸ਼ਾਇਦ ਗੱਡੀ 'ਚ ਬਹਿ ਕੇ ਸਾਰੀਆਂ ਚੀਜ਼ਾਂ ਭੁੱਲ ਜਾਂਦੇ ਆ, ਸਾਨੂੰ ਪਤਾ ਨਹੀਂ ਲੱਗਦਾ ਵੀ ਬੜੇ ਸਾਰੇ ਪਰਿਵਾਰ ਇਹਨਾਂ ਸੜਕਾਂ ਦੇ ਉੱਤੇ ਆ। ਜੇ ਸਾਡੇ ਕੋਲੇ ਗੱਡੀ ਆ ਤੇ ਕੋਈ ਸਾਈਕਲ, ਮੋਟਰਸਾਈਕਲ, ਸਕੂਟਰ ਤੇ ਕੋਈ ਤੁਰ ਕੇ ਵੀ ਆ। ਔਰ ਇਹ ਗੱਡੀ ਦੀ ਸੀਸੀਟੀਵੀ ਵੀਡੀਓ ਤੁਹਾਨੂੰ ਅਸੀਂ ਪੂਰਾ ਦਿਖਾ ਰਹੇ ਕਿਉਂਕਿ ਪੂਰਾ ਐਕਸੀਡੈਂਟ ਦਾ ਮੰਜ਼ਰ ਇਹ ਸੀਸੀਟੀਵੀ 'ਚ ਕੈਦ ਹੋਇਆ ਆ ਔਰ ਇਹ ਤੁਹਾਡੀ ਸਕਰੀਨ ਦੇ ਉੱਤੇ ਆ। ਔਰ ਤੁਸੀਂ ਦੇਖੋ ਕਿੱਡਾ ਵੱਡਾ ਕਹਿਰ ਹੈ, ਕਿੱਡਾ ਵੱਡਾ ਕਹਿਰ ਹੈ ਕਿ ਕਿਵੇਂ ਇਹ ਮੁੰਡੇ ਜਿਹੜੇ ਨਿਕਲਦੇ ਆ ਗੱਡੀ 'ਚ ਝੂਟਾ ਸ਼ਾਇਦ ਲੈਣ ਜਾਂ ਕੋਈ ਕੰਮ ਕਾਰ ਨਿਕਲਦੇ ਆ, ਕਿੰਨੀ ਤੇਜ਼ ਆਉਂਦੇ ਆ, ਫਿਰ ਇਹ ਸਪੀਡ ਕੰਟਰੋਲ ਨਹੀਂ ਹੋਈ, ਅਚਾਨਕ ਨਿੰਮ 'ਚ ਵੱਜੀ ਆ ਔਰ ਗੱਡੀ ਜਿਹੜੀ ਉੱਥੇ ਰੁਕਦੀ ਆ। ਨਹੀਂ ਤਾਂ ਜੇ ਨਿੰਮ 'ਚ ਵੱਜਣ ਤੋਂ ਬਾਅਦ ਵੀ ਨਾ ਰੁਕਦੀ ਤਾਂ ਇਹਨਾਂ ਦਾ ਉਹ ਦੋ ਗੱਡੀ ਵਾਲੇ ਜਿਹੜੇ ਲਾਗੇ ਖੜੇ ਨੇ ਉਹਨਾਂ ਦਾ ਬਹੁਤ ਨੁਕਸਾਨ ਹੋ ਜਾਣਾ ਸੀ। ਫਿਲਹਾਲ ਇਹ ਵੀਡੀਓ ਪੂਰੀ ਸੀਸੀਟੀਵੀ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਇਹ ਪੂਰਾ ਐਕਸੀਡੈਂਟ ਹੋਇਆ।
ਇਹ ਸਰ ਸਤੀਏ ਵਾਲਾ ਚੌਂਕ ਹੈ ਜੀ। ਇਹ ਆਪਣੀ ਕਲੋਨੀ ਹੈ ਗਿਲਕੋ ਵਿਊ, ਤੇ ਇਧਰੋਂ ਵਜੀਦਪੁਰ ਵੱਲੋਂ ਆਪਣਾ ਸਾਧਨ ਆਉਂਦੇ ਆ। ਇੱਕ ਗੱਡੀ ਸਕਾਰਪੀਓ ਆਈ ਸੀ, ਜਦੋਂ ਆਈ ਹੈ ਤੇ ਇਸ ਨਿੰਮ ਦੇ ਨਾਲ ਟਕਰਾਈ ਹੈ ਜੀ। ਇਸ ਨਿੰਮ ਦੇ ਨਾਲ ਟਕਰਾਉਣ ਦੇ ਨਾਲ ਜਿਹੜੇ ਸੀ ਉਹ ਸਵਾਰੀਆਂ ਵੇਖੀਆਂ ਅਸੀਂ ਜਦੋਂ ਆ ਕੇ ਸੰਭਾਲਿਆ ਤੇ ਮੁੰਡਾ ਜਿਹੜਾ ਸੀ ਉਹ ਸੀਸੇ ਵਿੱਚੋਂ ਬਾਹਰ ਆ ਰਿਹਾ ਸੀ ਤੇ ਉਹ ਸਹੀ ਸੀ, ਯਾਨੀ ਕਿ ਕੁਝ ਟਾਈਮ ਦੇ ਵਿੱਚ ਉਹ ਬਾਹਰ ਆ ਕੇ ਬੈਠ ਗਿਆ। ਦੂਸਰਾ ਮੁੰਡਾ ਜਿਹੜਾ ਥੋੜਾ ਜਿਹਾ ਉਹਨੂੰ ਚੋਟ ਲੱਗੀ ਸੀ, ਪਰ ਉਹ ਸਾਰਿਆਂ ਨੇ ਰਲ ਕੇ ਉਹਨੂੰ ਵੀ ਕੱਢ ਲਿਆ। ਲੇਕਿਨ ਇੱਕ ਬੜੀ ਵੱਡੀ ਇਹਦੇ 'ਚ ਗੱਲ ਹੋਈ ਕਿ ਜਿਹੜੇ ਸਾਹਮਣੇ ਗੱਡੀ ਖੜੀ ਸੀ, ਇਹ ਨਿੰਮ ਨਾ ਹੁੰਦੀ ਤੇ ਉਹ ਗੱਡੀ ਦੇ ਨਾਲ ਉਹ ਗੱਡੀ ਟਕਰਾ ਕੇ ਉਹ ਦੋ ਸ਼ਖਸ ਉਹਦੇ ਵਿੱਚ ਸਨ ਤੇ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਜ਼ਿਆਦਾ ਹੋ ਸਕਦਾ ਸੀ, ਕਿਉਂਕਿ ਨਿੰਮ ਦੇ ਕਰਕੇ ਨੁਕਸਾਨ ਹੋਣੋਂ ਕਾਫੀ ਬਚ ਗਿਆ। ਗੱਡੀ ਜ਼ਰੂਰ ਡੈਮੇਜ ਹੋ ਗਈ ਹੈ, ਪਰ ਜਾਨੀ ਇੰਨਾ ਨੁਕਸਾਨ ਨਹੀਂ ਹੋਇਆ।
ਦੋ ਜਣੇ ਘਾਇਲ ਹੋਏ ਨੇ?
ਹਾਂਜੀ ਹਾਂਜੀ ਹਾਂਜੀ, ਦੋ ਜਣੇ ਘਾਇਲ ਹੋਏ ਆ ਜੀ ਇਹਦੇ ਵਿੱਚ।
ਤਾਂ ਲੋਕਾਂ ਨੇ ਫਿਰ ਬਾਹਰ ਕੱਢਿਆ ਉਹਨਾਂ ਨੂੰ?
ਹਾਂਜੀ, ਲੋਕਾਂ ਦੇ ਜਿਹੜੇ ਲੋਕਲ ਸੀ ਉਹ ਵੀ ਨਾਲੋਂ ਨਾਲ ਹੀ ਰੋਡ ਚੱਲਦਾ ਹੈ ਜੀ, ਜਿੰਨਾ ਵੀ ਦੇਖਿਆ ਨਾਲੋਂ ਨਾਲ ਆ ਗਏ ਔਰ ਨਾਲੋਂ ਨਾਲ ਹੀ ਉਹਨਾਂ ਨੂੰ ਕੱਢ ਲਿਆ। ਜਿਹੜਾ ਪਹਿਲਾ ਮੁੰਡਾ ਸੀ ਉਹ ਤਾਂ ਵੈਸੇ ਸੀਸੇ ਵਿੱਚ ਹੀ ਉਛਲ ਕੇ ਬਾਹਰ ਆ ਗਿਆ ਸੀ ਤੇ ਉਹ ਸਹੀ ਸੀ, ਉਹਨੂੰ ਫਿਰ ਇੱਥੇ ਬਿਠਾ ਕੇ ਪਾਣੀ ਪੂਣੀ ਪਿਲਾਇਆ, ਉਹ ਹੋਸ਼ ਵਾਦੇ ਪੂਰਾ ਸੀ। ਜਿਹੜਾ ਦੂਸਰਾ ਮੁੰਡਾ ਸੀ ਉਹ ਕੁਛ ਟਾਈਮ ਬੇਹੋਸ਼ ਹੋਇਆ, ਫਿਰ ਉਹਨੂੰ ਵੀ ਥੋੜੀ ਜਿਹੀ ਹੋਸ਼ ਆ ਗਈ ਹੈ ਤੇ ਉਹਨੂੰ ਫਿਰ ਕਟਰ ਨਾਲ ਕੱਟ ਕੇ ਉਹ ਇੱਕ ਤਾਕੀ ਜੀ ਉਹਨੂੰ ਸੇਫਲੀ ਬਾਹਰ ਕੱਢ ਕੇ ਤੇ ਫਿਰ ਇੱਥੋਂ ਲੈ ਗਏ ਸੀ ਹਸਪੀਟਲ ਤੇ ਗੱਡੀ ਵੀ ਲੈ।